ਜਿਸ ਨੇ ਆਪਣੀ ਜ਼ਿੰਦਗੀ ਵਿੱਚ ਕਾਮਯਾਬੀ ਪ੍ਰਾਪਤ ਕਰ ਲਈ। ਕਾਮਯਾਬੀ ਦਾ ਮਤਲਬ ਇਹ ਨਹੀਂ ਭਈ ਵੱਡੀਆਂ ਵੱਡੀਆਂ ਕੋਠੀਆਂ ਅਸੀਂ ਬਣਾ ਲਈਆਂ, ਗੱਡੀਆਂ ਲੈ ਲਈਆਂ, ਛੇ ਮਹੀਨੇ ਬਾਅਦ, ਸਾਲ ਬਾਅਦ ਗੱਡੀ ਬਦਲ ਦਿੱਤੀ ਵੀ ਇਹ ਕਾਮਯਾਬ ਮਨੁੱਖ ਹੈ। ਅਸੀਂ ਇੱਦਾਂ ਵੀ ਸਮਝਦੇ ਹਾਂ। ਉਹਦੇ ਕੋਲ ਚਾਰ ਕਿੱਲੇ ਸੀ, ਚਾਲੀ ਬਣਾ ਲਏ ਵੀ ਕਾਮਯਾਬ ਮਨੁੱਖ ਹੈ। ਇੱਕ ਟਰੈਕਟਰ ਸੀ, ਚਾਰ ਟਰੈਕਟਰ ਆ ਗਏ, ਕਾਮਯਾਬ ਮਨੁੱਖ ਹੈ। ਉਹ ਦੁਨਿਆਵੀ ਕਾਮਯਾਬੀ ਹੈ, ਉਹ ਇੱਕ ਵਕਤੀ ਤੌਰ ਤੇ ਹੈ, ਸਮੇਂ ਲਈ ਹੈ, ਥੋੜ੍ਹੇ ਸਮੇਂ ਲਈ। ਉਹਦੇ ਕੋਲ ਛੋਟਾ ਅਹੁਦਾ ਸੀ, ਵੱਡਾ ਆ ਗਿਆ। ਠੀਕ ਹੈ ਜੀ। ਅਸੀਂ ਕੇਵਲ ਇਸ ਨੂੰ ਕਾਮਯਾਬੀ ਨਹੀਂ ਗੁਰਮਤਿ ਅਨੁਸਾਰ ਮੰਨਣਾ। ਬਿੱਲਾ ਆਪਾਂ ਪੰਕਤੀ ਪੜ੍ਹ ਲਈਏ, ਜਿਹੜਾ ਗੁਰੂ ਦੇ ਦਰ ਤੇ ਪ੍ਰਵਾਨ ਹੀ ਨਾ ਹੋਇਆ, ਫਿਰ ਤੇ ਵੱਡੇ ਵੱਡੇ ਰਾਜਿਆਂ ਨੂੰ ਕਾਮਯਾਬ ਕਹਿ ਦਿੰਦੇ ਆਪਾਂ। ਠੀਕ ਹੈ ਜੀ। ਫਿਰ ਜਿੰਨੇ ਮਹਾਰਾਜੇ ਹੋਏ ਨੇ ਉਹਨਾਂ ਬਾਰੇ ਤੇ ਮਹਾਰਾਜ ਲਿਖਿਆ, ਦਬ ਇਹ ਦਰਬ ਸੰਚ ਸੱਚ ਰਾਜੇ ਮੋਹੇ ਗੜਲੇ ਕੰਚਨ ਭਾਰੀ, ਸਗਲ ਸਿਸ਼ਟ ਕੋ ਰਾਜਾ ਦੁਖੀਆ। ਫਿਰ ਉਹ ਰਾਜਿਆਂ ਨੂੰ ਇਦਾਂ ਕਿਉਂ ਮਹਾਰਾਜ ਜੀ ਨੇ ਕਿਹਾ ਕਲ ਕਾਤੀ ਰਾਜੇ ਕਸਾਈ? ਰਾਜਿਆਂ ਨੂੰ ਕਸਾਈ ਕਿਉਂ ਕਿਹਾ? ਵੱਡਿਆਂ ਨੂੰ ਕਸਾਈ ਕਿਉਂ ਕਿਹਾ? ਉਹ ਤੇ ਬਈ ਬੜਾ ਦੌਲਤ ਦੌਲਤਮੰਦ ਲੋਕ ਸੀ, ਬੜਾ ਕੁਝ ਇਕੱਠਾ ਕਰਕੇ ਬੈਠੇ ਸੀ, ਸੋਨੇ ਦੇ ਭੰਡਾਰ ਸੀ ਉਹਨਾਂ ਕੋਲ, ਪਤਾ ਨਹੀਂ ਕਿੰਨਾ ਕੁਝ ਸੀ, ਬੜੀਆਂ ਫੌਜਾਂ ਸੀ। ਫਿਰ ਉਹਨਾਂ ਨੂੰ ਕਾਮਯਾਬ ਮਹਾਰਾਜ ਕਹਿ ਦਿੰਦੇ। ਉਹ ਮਹਾਰਾਜ ਕਹਿੰਦੇ ਉਹ ਕਾਮਯਾਬ ਨਹੀਂ ਹੈ, ਜਿਹੜਾ ਇਹਦੇ ਵਿੱਚ ਰਹਿੰਦਾ ਹੋਇਆ ਨਿਰਲੇਪ ਰਿਹਾ ਉਹ ਕਾਮਯਾਬ ਹੈ। ਜਿਸ ਨੇ ਪਰਮਾਤਮਾ ਦੇ ਨਾਲ ਪਿਆਰ ਕੀਤਾ, ਪਰਮਾਤਮਾ ਦੇ ਹੁਕਮ ਨੂੰ ਮੰਨਿਆ, ਜਿਹੜਾ ਰਾਜੇ ਜਿਸ ਰਾਜੇ ਨੇ ਨਿਆਂ ਕੀਤਾ, ਜਿਸ ਰਾਜੇ ਨੇ ਲੋਕਾਂ ਦੀ ਸੇਵਾ ਕੀਤੀ, ਜਿਸ ਰਾਜੇ ਨੇ ਇਨਸਾਫ ਦਿੱਤਾ, ਉਹਨੂੰ ਕਾਮਯਾਬ ਆਪਾਂ ਕਹਿ ਸਕਦੇ ਹਾਂ। ਜਿਸ ਵੱਡੇ ਅਹੁਦੇ ਤੇ ਬੈਠੇ ਅਫਸਰ ਨੇ ਕਿਸੇ ਨੂੰ ਇਨਸਾਫ ਦਿੱਤਾ, ਕਿਸੇ ਦਾ ਭਲਾ ਕੀਤਾ, ਆਪਣੀ ਡਿਊਟੀ ਸਹੀ ਕੀਤੀ, ਉਹਨੂੰ ਆਪਾਂ ਜ਼ਰੂਰ ਕਾਮਯਾਬ ਕਹਿ ਸਕਦੇ ਹਾਂ। ਉਹ ਧਰਮ ਦੇ ਖੇਤਰ ਵਿੱਚ ਵੀ ਆਉਂਦਾ। ਤੇ ਜਿਸ ਨੇ ਕੱਲੀ ਮੈਂ ਹੁਣ ਆਪਣੇ ਕਿਸੇ ਅਹੁਦੇ ਤੇ ਬਹਿ ਕੇ ਕੱਲੀ ਰੋਟੀ ਕਮਾਈ ਜਾਵਾਂ, ਆਪਣੇ ਬੱਚਿਆਂ ਵਾਸਤੇ ਹੀ ਕਰੋੜ, ਦੋ ਕਰੋੜ, ਦਸ ਕਰੋੜ, ਅਰਬ ਖਰਬ ਜੋੜੀ ਜਾਵਾਂ, ਤੇ ਉਹ ਕਾਮਯਾਬੀ ਆਪਣੀ ਮੇਰੀ ਆਪਣੇ ਲਈ ਹੋਏਗੀ। ਮੇਰੀ ਕਮਾਈ ਦਾ ਮੈਨੂੰ ਭਾ, ਮੈਂ ਆਪਣੀ ਕਮਾਈ ਦੇ ਨਾਲ ਕਿਤੇ ਲੋਕਾਂ ਦੇ ਬੱਚਿਆਂ ਦੀਆਂ ਫੀਸਾਂ ਤਾਰਦਾ ਪਿਆ। ਤੇ ਜੇ ਕੋਈ ਫੀਸ ਤਾਰਦਾ ਫਿਰ ਵਾਕਈ ਉਹ ਕਾਮਯਾਬ ਹੈ। ਧਿਆਨ ਦੇਣਾ, ਜੇ ਰੱਬ ਨੂੰ ਰੱਬ ਨੇ ਕਿਸੇ ਨੂੰ ਇਸ ਯੋਗ ਬਣਾਇਆ ਨਾ, ਜੇ ਕੋਈ ਕਿਸੇ ਦੀ ਧੀ ਦਾ ਵਿਆਹ ਕਰਦਾ, ਵਾਕਈ ਉਹ ਉਹ ਕਾਮਯਾਬੀ ਹੈ। ਜੇ ਕਿਸੇ ਭੁੱਖੇ ਨੂੰ ਰੋਟੀ ਉਹ ਖਵਾ ਦਿੰਦਾ, ਕਿਸੇ ਦੇ ਘਰ ਨਹੀਂ ਕੋਈ ਰੋਟੀ ਕਣਕ ਹੈਗੀ, ਉਹਦੇ ਘਰ ਕੋਈ ਕਣਕ ਦਾ ਤੋੜਾ ਦੇ ਜਾਂਦਾ, ਜਿਹਨੂੰ ਰੱਬ ਨੇ ਇਸ ਜੋਗੇ ਕੀਤਾ, ਉਹ ਬਿਲਕੁਲ ਸੱਚਮੁੱਚ ਕਾਮਯਾਬ ਹੈ। ਤੇ ਜਿਹੜਾ ਦੂਜਿਆਂ ਦਾ ਵੀ ਖੋਈ ਜਾਂਦਾ ਉਹ ਕਾਮਯਾਬ ਹੈ। ਆ ਜਿਹੜੇ ਵੱਡੇ ਵੱਡੇ, ਮੈਂ ਹੁਣ ਕੀ ਕਹਾਂ, ਸਵੇਰੇ ਸਵੇਰੇ ਰੱਬ ਨੇ ਉਹਨਾਂ ਨੂੰ ਰਿਜ਼ਕ ਬੜਾ ਦਿੱਤਾ, ਉਹ ਹੋਰ ਖੋਈ ਜਾਂਦੇ ਨੇ, ਹੋਰ ਗਰੀਬਾਂ ਨਾਲ ਧੱਕਾ ਕਰੀ ਜੀ ਕਰੀ ਜਾਂਦੇ ਨੇ। ਉਹ ਕਿੱਥੋਂ ਦੇ ਕਾਮਯਾਬ ਲੋਕ? ਉਹਦੇ ਭੁੱਖੇ ਨੇ। ਮਹਾਰਾਜ ਬਾਣੀ ਕਹਿੰਦੇ ਨੇ, ਉਹਨੂੰ ਬਾਣੀ ਕਹਿੰਦੀ ਹੈ, ਉਹਨਾਂ ਨੂੰ ਕਹਿੰਦੇ ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ।
ਇਹ ਜਿਹੜੇ ਰਾਜਾ ਪਤਾ ਕਿਹਨੂੰ ਕਹਿੰਦੇ ਨੇ? ਜਿਹੜਾ ਰੱਜ ਜਾਂਦਾ, ਬਾਣੀ ਵਿੱਚ ਲਿਖਿਆ ਹੋਇਆ। ਕਹਿੰਦੇ ਰੱਜੇ ਨੂੰ ਰਾਜਾ ਕਹਿੰਦੇ, ਭੁੱਖੜ ਨੂੰ ਕੀ ਕਹਿੰਦੇ ਨੇ? ਉਹਨੂੰ ਰਾਜਾ ਕਹਿੰਦੇ ਨੇ। ਮਹਾਰਾਜ ਕਹਿੰਦੇ ਇਹ ਜਿਹੜੇ ਦੁਨੀਆ ਦੇ ਰਾਜੇ, ਬਾਣੀ ਦਾ ਬਾਣੀ ਦਾ ਫਰਮਾਨ ਸੁਣ ਲਓ। ਕਹਿੰਦੇ ਇਹ ਭੂਪਤ ਸਭ ਦਿਵਸ ਚਾਰ ਕੇ, ਰਾਜੇ ਜਿਹੜੇ ਨੇ ਨਾ, ਇਹ ਇਹ ਰੱਜੇ ਹੋਏ ਨਹੀਂ ਸਨ, ਇਹ ਭੁੱਖੇ ਸੀ। ਇਸ ਕਰਕੇ ਇਹਨਾਂ ਦੀ ਜਿਹੜਾ ਜਿਹੜਾ ਰਾਜ ਸੀ, ਇਹ ਚਾਰ ਕੁ ਦਿਨ ਦਾ ਹੀ ਹੈ। ਕੋਈ ਨਹੀਂ, ਕੋਈ ਦਸ ਸਾਲ ਕਰ ਲੇ, ਵੀਹ ਸਾਲ ਕਰ ਲੇ, ਅਕਸਰ ਫਿਰ ਉੱਥੇ ਹੀ ਆਣਾ ਹੈ। ਦੁੱਖ ਬੜਾ ਇੱਕ ਨੂੰ ਤੇ ਰਾਜ।